ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ ਵੀਰੋ? Sukhbir Badal ਨੂੰ ਲੈ ਕੇ ਇੱਕ ਗੁਰਸਿੱਖ ਨੇ ਕੀਤੇ ਅਜਿਹੇ ਖੁਲਾਸੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰੀ ਹਿੱਲ ਜਾਓਗੇ। ਗੁਰਸਿੱਖ ਇਹਨਾਂ ਦੇ ਕਾਲੇ ਕਾਰਨਾਮੇ ਦੱਸਦਾ ਹੋਇਆ ਭੁੱਬਾਂ ਮਾਰ ਕੇ ਰੋ ਪਿਆ। ਵੀਰੋ, ਕੀ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਯਾਨੀ ਇੱਕ ਗੁਰਸਿੱਖ ਬੰਦਾ ਔਰ ਸਿਆਣੀ ਸੁੱਥੀ ਉਮਰ ਦਾ ਵੀ ਹੈ, ਆਖਰ ਸੁਖਬੀਰ ਸਿੰਘ ਬਾਦਲ ਨੇ ਕਿਉਂ ਰਵਾ ਦਿੱਤਾ ਹੈ?
ਬਹੁਤ ਮਾੜਾ ਹੋਇਆ।
ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ। ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਤਰਥੱਲੀ ਮਚਾ ਦੇਣੀ ਹੈ। ਕਿਉਂ? ਕਿਉਂਕਿ ਕੱਲ੍ਹ ਇੱਕ ਬਿਆਨ ਆਇਆ ਸੁਖਬੀਰ ਸਿੰਘ ਬਾਦਲ ਦਾ ਪੰਜਾਬ ਦੀ ਪੁਲਿਸ ਦੇ ਉੱਤੇ ਔਰ ਪੰਜਾਬ ਦੀ ਸਰਕਾਰ ਦੇ ਉੱਤੇ। ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਸੀ ਕਿ ਪੰਜਾਬ ਦੀ ਪੁਲਿਸ ਪੰਜਾਬ ਦੀ ਸਰਕਾਰ ਦੇ ਨਾਲ ਰਲੀ ਹੋਈ ਹੈ। ਪਰ ਅੱਜ ਤੁਹਾਨੂੰ ਅਸਲੀ ਸੱਚ ਜਿਹੜਾ ਰਿਕਾਰਡ ਦੇ ਵਿੱਚ ਵੀ ਰਹੂਗਾ ਔਰ ਦੂਜੇ ਪਾਸੇ ਅਸਲੀ ਸੱਚ ਹੈ ਨਾ ਜਿਹੜਾ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਧਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਲੋਕ ਅਸਲ ਦੇ ਵਿੱਚ ਸੱਚ ਹੀ ਸੁਣਨਾ ਚਾਹੁੰਦੇ ਨੇ। ਤੇ ਅਸੀਂ ਤੁਹਾਨੂੰ ਅੱਜ ਉਹ ਸੱਚ ਦਿਖਾਉਣ ਜਾ ਰਹੇ ਹਾਂ ਕਿ ਇੱਕ ਗੁਰਸਿੱਖ ਸਿਆਣੀ ਉਮਰ ਦਾ ਕਿਉਂ ਰਵਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ। ਇਹ ਮਾਮਲਾ ਬੜਾ ਗੰਭੀਰ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਕੱਲ੍ਹ ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰ ਦੇ ਉੱਤੇ ਤੰਜ ਕੱਸ ਰਹੇ ਸੀ। ਰੇਲਵੇ ਲਾਈਨ ਦੇ ਉੱਤੇ ਜਿਹੜਾ ਬੰਬ ਧਮਾਕਾ ਹੋਇਆ, ਉਹਨੂੰ ਲੈ ਕੇ ਕਹਿੰਦਾ ਸਰਕਾਰ ਤਾਂ ਨਲਾਇਕ ਹੈ, ਪੁਲਿਸ ਰਲੀ ਹੋਈ ਹੈ। ਪਰ ਅੱਜ ਤੁਹਾਡੇ ਨਾਲ ਜਿਹੜੀ ਮੈਂ ਖਬਰ ਸਾਂਝੀ ਕਰੂੰਗਾ, ਇਹਦੇ ਵਿੱਚ ਪੁਲਿਸ ਭਗਵੰਤ ਸਿੰਘ ਮਾਨ ਦੇ ਨਾਲ ਰਲੀ ਹੈ ਜਾਂ ਵਾਕਈ ਇਹਨਾਂ ਦੇ ਰਾਜ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੇ ਨਾਲ ਪੁਲਿਸ ਰਲੀ ਸੀ, ਇਹ ਵੀ ਗੱਲ ਪੂਰੀ ਨਿਰਪੱਖ ਕਰ ਦਿਆਂਗੇ। ਔਰ ਕੱਲ੍ਹ ਜਿਹੜੀ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ, ਉਹਦੇ ਬਾਰੇ ਮੈਂ ਤੁਹਾਨੂੰ ਦੋ ਵਾਰ ਵੈਸੇ ਹੀ ਆਲਰੇਡੀ ਦੱਸ ਵੀ ਚੁੱਕਿਆ ਕਿ ਇਹਨਾਂ ਨੇ ਮੀਟਿੰਗ ਕੀਤੀ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ। ਪਰ ਹੁਣ ਇਹਨਾਂ ਲੋਕਾਂ ਨੂੰ ਇਹ ਸਿੱਖ ਬੰਨਿਓਂ ਅਗਾਹ ਕੀਤਾ ਜਾਊਗਾ ਕਿ ਤੁਸੀਂ ਇਹਨਾਂ ਦੀ ਸਰਕਾਰ ਬਣਾਉਣੀ ਹੈ ਜਾਂ ਨਹੀਂ, ਇਹ ਤਾਂ ਗੱਲ ਬਾਅਦ ਦੀ ਹੈ। ਪਰ ਜਿਹੜੇ ਲੋਕ ਇਹਨਾਂ ਦੀਆਂ ਝੰਡੀਆਂ ਚੱਕਦੇ ਆ ਨਾ ਬਾਦਲਾਂ ਦੀਆਂ, ਉਹ ਜਰਾ ਇਸ ਗੱਲ ਨੂੰ ਗੌਰ ਦੇ ਨਾਲ ਦੇਖ ਲੈਣ ਔਰ ਸੁਣ ਲੈਣ। ਉਸ ਤੋਂ ਬਾਅਦ ਤੁਸੀਂ ਨਿਰਣੇ ਆਪ ਲੈ ਲਿਓ ਕਿ ਵਾਕਈ ਸੁਖਬੀਰ ਸਿੰਘ ਬਾਦਲ ਉੱਤੋਂ ਕੁਝ ਹੋਰ ਨੇ ਔਰ ਪਰਦੇ ਪਿਛਲਾ ਸੱਚ। ਜਦੋਂ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਅਸਲੀ ਰੂਪ ਦੇਖੋਗੇ ਨਾ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲ ਜੂਗੀ। ਜਿਹੜੇ ਲੋਕਾਂ ਨੇ ਦੇਖਿਆ, ਉਹ ਲੋਕ ਆਪਣੀ ਜ਼ੁਬਾਨੀ ਟੈਲੀਵਿਜ਼ਨ ਦੇ ਉੱਤੇ ਆ ਕੇ ਕਹਿ ਰਹੇ ਨੇ ਕਿ ਭਾਈ ਸਾਡੇ ਨਾਲ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਦੁਆਰਾ, Sukhbir Badal ਦੁਆਰਾ, ਯਾਨੀ ਇਹਨਾਂ ਦੇ ਰਾਜ ਦੇ ਅੰਦਰ ਕੀ ਹੋਇਆ। ਪਹਿਲਾਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਾਂਗੇ, ਉਸ ਤੋਂ ਬਾਅਦ Sukhbir Badal ਦੀ ਇੱਕ ਨਵੀਂ ਰਣਨੀਤੀ ਹੈ ਜਿਹਨੂੰ ਲੈ ਕੇ ਪੰਜਾਬ ਭਰ ਦੇ ਲੋਕਾਂ ਦੇ ਵਿੱਚ اوہ ਅਨਾਊਂਸਮੈਂਟਾਂ ਵੀ ਕਰਨਗੇ، ਬਹੁਤ ਸਾਰਾ ਪ੍ਰਚਾਰ ਵੀ ਕਰਨਗੇ، ਪਰ ਆਉਣ ਵਾਲੀ ਘੰਟੀ ਜਿਹੜੀ ਉਹ ਵਜਾਉਣ ਜਾ ਰਹੇ ਹਨ، ਉਹਦੇ ਬਾਰੇ ਤੁਹਾਨੂੰ ਪਹਿਲਾਂ ਹੀ ਸੁਚੇਤ ਕਰਾਂਗੇ। ਔਰ ਉਹ ਘੰਟੀ ਕਿਹੜੀ ਹੈ، اوہ ਵੀ ਤੁਹਾਡੇ ਨਾਲ ਸਾਂਝੀ ਕਰਦੇ। ਪਹਿਲਾਂ ਇਹ ਗੁਰਸਿੱਖ ਨੂੰ ਆਖਰ ਸੁਖਬੀਰ ਸਿੰਘ ਬਾਦਲ ਕੱਲ੍ਹ ਤਾਂ ਵੱਡੇ ਵੱਡੇ ਭਾਸ਼ਣ ਦਿੰਦੇ ਨੇ، ਪਰ ਪੰਜਾਬ ਦੇ ਵਿੱਚੋਂ ਪੋਲਾਂ ਪਹਿਲਾਂ ਹੀ ਖੁੱਲ੍ਹਣ ਲੱਗ ਗਈਆਂ ਨੇ। ਤਾਂ ਦੇਖੋ ਜ਼ਰਾ ਧਿਆਨ ਦੇ ਨਾਲ، ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਸੁਣੋ।
ਅਜੇ ਤੱਕ ਮਾਵਾਂ ਕਈ ਜਿਉਂਦੀਆਂ, ਉਡੀਕਦੀਆਂ ਮੇਰਾ ਗੇਜਾ ਆਊਗਾ, ਨਹੀਂ ਆਇਆ। ਸੁਹਾਗਣਾਂ ਉਡੀਕਦੀਆਂ, ਬੱਤਿਆਂ ਨੂੰ ਧਰਵਾਸ ਦਿੰਦੀਆਂ ਵੀ ਉਹ ਆਊਗਾ, ਤੁਹਾਨੂੰ ਤੋਰੂਗਾ। ਕੁੜੀਆਂ ਤੁਰਦੀਆਂ ਨੇ, ਸਿਰ ਤੇ ਹੱਥ ਰੱਖਣ ਵਾਲਾ ਪਿਓ ਨਹੀਂ। ਇਹਨਾਂ ਨੂੰ ਕੀ ਦਰਦ ਹੈ, ਮਰਨ ਵਾਲਿਆਂ ਦੇ ਮਰ ਗਏ। ਇਹ ਸਾਨੂੰ ਮਾਰਦੇ ਰਹਿਣਗੇ, ਤਮਾਸ਼ਾ ਵੇਖਦੇ ਰਹਿਣਗੇ। ਇਹ ਰਾਜ ਸਦਾ ਦੇ ਕਾਇਮ ਰਹਿਣਗੇ, ਅਸੀਂ ਮਰਦੇ ਰਹੋ। ਜੇਹੜੇ ਵੋਟਾਂ ਪਾਉਣ ਵਾਲੇ ਸਭ ਤੋਂ ਵੱਡੇ ਦੁਸ਼ਮਣ ਸਾਡੇ ਉਹ ਨੇ, ਇਹ ਨਹੀਂ। ਜਿਹੜੇ ਇਹਨਾਂ ਦੀਆਂ ਝੰਡੀਆਂ ਚੱਕੀ ਫਿਰਦੇ, ਉਹਨਾਂ ਨੇ ਸਾਡਾ ਪੰਜਾਬ ਰੋਲਿਆ, ਸਾਡਾ ਬਰਬਾਦ ਕਰਤਾ। ਉਹਨਾਂ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਰੋਲਿਆ, ਇਹਨਾਂ ਨੇ ਨਹੀਂ ਰੋਲਿਆ, ਰੋਲਿਆ ਉਹਨਾਂ ਨੇ। ਜਿਹੜੇ ਕਹਿੰਦੇ ਇਹਨਾਂ ਵਰਗਾ ਰਾਜ ਨਹੀਂ, ਕੀ ਰਾਜ ਹੋਊਗਾ? ਕਿਤੇ ਧੀਆਂ ਕੰਨਿਆਂ ਦੀਆਂ ਇੱਜ਼ਤਾਂ ਹੀ ਲੁੱਟੀਆਂ ਗਈਆਂ। ਮਾਂ ਬਾਪ ਦੇ ਸਾਹਮਣੇ ਪੁਲਿਸ ਵਾਲਿਆਂ ਨੇ ਕੀਤਾ, ਇਹ ਦੇਖਦੇ ਰਹੇ।
ਲੋਕ ਵਾਹ ਵਾਹ ਕਰਦੇ ਰਹੇ ਪਿੱਛੇ ਬੈਠੇ।
ਹਾਂ, ਹੁਣ ਵੀ ਝੰਡੀਆਂ ਚੱਕ ਕੇ ਉੱਥੇ ਬਕਾਲੇ ਨਹੀਂ ਬੈਠੇ ਸੀ? ਸ਼ਰਮ ਨਾਲ ਮਰ ਜਾਓ ਇਹਦੇ ਨਾਲੋਂ। ਤੁਸੀਂ ਆਪਦਾ ਭਾਈਚਾਰਾ ਮਰਵਾ ਕੇ, ਆਪਦਾ ਪੰਜਾਬ ਰੋਲ ਕੇ, ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲ ਕੇ, ਫਿਰ ਝੰਡੀਆਂ ਚੱਕ ਕੇ ਮੂਹਰੇ ਬੈਠੇ ਹੋ ਤੁਸੀਂ, ਸਿਰਫ ਭੁੱਕੀਆਂ ਖਾਣ ਦੇ ਮਾਰੇ। ਕੋਈ ਬਾਦਲ ਸਾਹਿਬ ਵੇਲੇ ਭੁੱਕੀ ਬੜੀ ਸਸਤੀ ਸੀ, ਫਿੱਟੇ ਮੂੰਹ ਤੁਹਾਡੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਹੀ ਸਾਡੇ ਲੋਕ, ਬਕਾਇਦਾ ਇਹ ਗੱਲ ਰਿਕਾਰਡ ਦੇ ਵਿੱਚ ਆ, ਸਾਡੇ ਪੱਲਿਓਂ ਨਹੀਂ ਬਣਾਈ ਹੋਈ, ਕਿਉਂਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਰਾਜ ਦੇ ਅੰਦਰ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਤਸ਼ੱਦਦ ਕੀਤਾ ਜਾਂਦਾ ਸੀ ਨਾ, ਉਹ ਇਹ ਗੱਲ ਪੰਜਾਬ ਦੇ ਲੋਕ ਉੱਭਰ ਕੇ ਸਾਹਮਣੇ ਆ ਰਹੇ ਨੇ। ਤੇ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਜਵਾਬ ਦੇਣ। ਕੱਲ੍ਹ ਕੀ ਕਹਿੰਦੇ ਸੀ? ਰੇਲਵੇ ਲਾਈਨ ਦੇ ਉੱਤੇ ਖੜ੍ਹ ਕੇ ਉਹਨਾਂ ਨੇ ਕੀ ਗੱਲ ਕਹੀ? ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਪੰਜਾਬ ਦੀ ਪੁਲਿਸ ਰਲੀ ਹੋਈ ਹੈ, ਐਸ ਕਰਕੇ ਇਹ ਸਾਰੇ ਕੰਮ ਹੋ ਰਹੇ ਨੇ। ਯਾਨੀ ਰੇਲਵੇ ਲਾਈਨ ਦੇ ਉੱਤੇ ਇੱਕ ਬੰਬ ਧਮਾਕਾ ਹੋਇਆ ਸੀ, ਉਹਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੱਚਾ ਸੁੱਚਾ ਬਣਨ ਦੀ ਕੋਸ਼ਿਸ਼ ਕਰਦੀ ਸੀ। ਔਰ ਹੁਣ ਪੰਜਾਬ ਦੇ ਜਿਹੜੇ ਲੋਕ ਨੇ, ਉਹ ਕੀ ਕਹਿ ਰਹੇ ਨੇ? ਸੁਖਬੀਰ ਸਿੰਘ ਬਾਦਲ ਦੇ ਟਾਈਮ ਦੇ ਅੰਦਰ, ਯਾਨੀ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਨਾ, ਉਦੋਂ ਕਹਿੰਦੇ ਪੁਲਿਸ ਦੇ ਨਾਲ ਮਿਲ ਕੇ ਬਹੁਤ ਸਾਰੇ ਨੌਜਵਾਨਾਂ ਦੇ ਕਤਲ ਕੀਤੇ ਗਏ। ਇਹ ਰਿਕਾਰਡ ਦੇ ਅੰਦਰ ਦੁਨੀਆ ਭਰ ਦੇ ਲੋਕ ਚੀਕਾਂ ਮਾਰ-ਮਾਰ ਕਹਿ ਰਹੇ ਨੇ। ਕੋਈ ਲੁਕੀ ਛਿਪੀ ਜਾਂ ਕੋਈ ਸੁਣੀ ਸੁਣਾਈ ਗੱਲ ਨਹੀਂ ਹੈ। ਆਖਰ ਇਹੋ ਜਿਹੇ ਲੋਕਾਂ ਦਾ ਜੇਕਰ ਰਿਕਾਰਡ ਕੱਢ ਕੇ ਤੁਹਾਡੇ ਸਾਹਮਣੇ ਰੱਖਣਾ ਹੋਵੇ ਨਾ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਔਰ ਤੁਹਾਡਾ ਕਾਲਜਾ ਫਟ ਜਾਣਾ ਕਿ ਯਾਰ, ਇਹੋ ਜਿਹੀ ਸਰਕਾਰ ਸੀ ਬਾਦਲਾਂ ਦੀ। ਪਰ ਖੈਰ, ਲੋਕ ਸਾਡੇ ਸਮਝਦੇ ਜਾ ਰਹੇ ਨੇ, ਕਿਉਂਕਿ ਉਹ ਦੌਰ ਜਿਹੜੇ ਲੋਕਾਂ ਨੇ ਵੇਖਿਆ, ਉਹ ਲੋਕ ਅੱਜ ਦੇ ਲੋਕਾਂ ਨੂੰ ਪ੍ਰੇਰਣਾ ਦੇ ਰਹੇ ਨੇ ਕਿ ਜਿਹੜੇ ਅਕਾਲੀ ਦਲ ਦੇ ਨੇਤਾ ਅੱਜ ਨਵੀਂ ਤੋਂ ਨਵੀਂ ਸਕੀਮ ਘੜ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਏਜੰਡਾ ਚਲਾਉਣ ਦੀ ਕੋਸ਼ਿਸ਼ ਵੀ ਕਰਨਗੇ, ਕਿਉਂਕਿ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਐਕਸੈਪਟ ਕਰ ਚੁੱਕੇ ਨੇ ਔਰ 47 ਤੱਕ ਇਹਨਾਂ ਦੀ ਸਰਕਾਰ ਰਹਿਣੀ ਪੱਕੀ ਹੈ। 47 ਤੱਕ ਲੋਕ ਇਹਨਾਂ ਦੀ ਸਰਕਾਰ ਰੱਖਣਗੇ, ਕਿਉਂਕਿ ਅੰਕੜਿਆਂ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਦੀ ਇੱਕ ਇੱਕ ਰੁਪਈਏ ਦੇ ਵਿੱਚੋਂ ਕਹਿ ਸਕਦੇ, ਜਿਵੇਂ ਕਿ ਚਵਾਨੀ ਭਰ ਵੀ ਹਿੱਸਾ ਕਹਿ ਸਕਦੇ, ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈ। 55% ਵੋਟ ਸਿੱਖਾਂ ਦੀ ਆ ਪੰਜਾਬ ਦੇ ਅੰਦਰ, ਜਿਹਦੇ ਵਿੱਚੋਂ 18% ਇਕੱਲੇ ਅਕਾਲੀ ਦਲ ਦੇ ਕੋਲ ਪਹਿਲਾਂ ਹੁੰਦਾ ਸੀ, ਅੱਜ ਨਹੀਂ ਹੈ। ਉਹਦੇ ਵਿੱਚੋਂ ਵੀ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ, ਅਲੱਗ-ਅਲੱਗ ਜਿਹੜਾ ਕਿ ਪਾਰਟੀਆਂ ਦੇ ਵਿੱਚੋਂ ਵੀ ਕਨਵਰਟ ਹੋ ਗਈ ਹੈ। ਪਰ ਅੱਜ ਸੁਖਬੀਰ ਸਿੰਘ ਬਾਦਲ, ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਧੋਖਾਧੜੀ ਦੇ ਨਾਲ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਤਾਂ ਕਰਾਂਗੇ, ਪਰ ਪੰਜਾਬ ਦੇ ਲੋਕ ਉੱਭਰ ਕੇ ਫੇਰ ਤੋਂ ਸਾਹਮਣੇ ਆ ਰਹੇ। ਲੋਕ ਰੋ ਰਹੇ ਨੇ, ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਰੋ ਰਹੇ ਨੇ, ਵੱਡੇ ਬਾਦਲ ਦਾ ਨਾਮ ਲੈ ਕੇ ਰੋ ਰਹੇ ਨੇ। ਤਾਂ ਹੁਣ ਤੁਸੀਂ ਦੱਸੋ ਕਿ ਸਰਕਾਰ ਦੇ ਅੰਦਰ ਕਿਹੜੀ ਇਹੋ ਜਿਹੀ ਪਾਰਟੀ ਹੈ ਜਿਹਦੇ ਉੱਤੇ ਐਲੀਗੇਸ਼ਨ ਨਾ ਲੱਗਦੇ ਹੋਣ? ਪਰ ਇਹਨਾਂ ਨੇ ਜਿਹੜਾ ਕੱਲ੍ਹ ਬਿਆਨ ਦਿੱਤਾ, ਉਹ ਝੂਠਾ ਪੈ ਗਿਆ। ਕਹਿੰਦੇ ਮੁੱਖ ਮੰਤਰੀ ਦੇ ਨਾਲ ਪੰਜਾਬ ਦੀ ਪੁਲਿਸ ਰਲੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਚੀਕ ਚੀਕ ਕੇ ਕਹਿ ਰਹੇ ਨੇ, ਕਹਿੰਦੇ ਇਹਨਾਂ ਦੇ ਰਾਜ ਦੇ ਅੰਦਰ ਪੰਜਾਬ ਦੀ ਪੁਲਿਸ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪੁੱਠੇ ਸਿੱਧੇ ਕੰਮ ਇਹ ਕਰਵਾਉਂਦੇ ਸੀ। ਹਾਲਾਂਕਿ ਪੰਜਾਬ ਦੀ ਪੁਲਿਸ ਦਾ ਇਹਦੇ ਵਿੱਚ ਕਸੂਰ ਨਹੀਂ ਹੈ, ਚਾਹੇ ਆਮ ਆਦਮੀ ਪਾਰਟੀ ਦੀ ਹੈ ਸਰਕਾਰ, ਚਾਹੇ ਕਿਸੇ ਮਰਜ਼ੀ ਦੀ ਹੈ, ਕਿਉਂਕਿ ਉਹ ਤਾਂ ਇੱਕ ਸਰਕਾਰੀ ਉਹਨਾਂ ਦੀ ਡਿਊਟੀ ਹੈ, ਉਹ ਤਾਂ ਉਹਨਾਂ ਦੇ ਬੰਨ੍ਹੇ ਹੁੰਦੇ ਆ, ਜਿਵੇਂ ਸਿੱਧਾ ਜਿਹਾ ਕਹਿ ਲਈਏ। ਤਾਂ ਇਸ ਕਰਕੇ ਆਪਦੇ ਤਸ਼ੱਦਦ ਕੀਤੇ ਹੋਏ ਮੰਨ ਕੇ ਵੀ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਫਿਰ ਇਹ ਗੱਲ ਕਹਿੰਦੇ ਕਿ ਯਾਰ, ਅਸੀਂ ਤਾਂ ਬੇਅਦਬੀਆਂ ਕਰਵਾ ਦਿੱਤੀਆਂ, ਹੁਣ ਕਿਉਂ ਨਾ ਟਿਕ ਕੇ ਘਰੇ ਬੈਠਿਆ ਜਾਵੇ? ਇਹ ਗੱਲਾਂ ਪੰਜਾਬ ਦੇ ਲੋਕ ਕਹਿ ਰਹੇ ਨੇ, ਮੈਂ ਨਹੀਂ ਕਹਿੰਦਾ, ਕਿਉਂਕਿ ਅਸੀਂ ਤਾਂ ਉਹੀ ਗੱਲ ਕਰਨੀ ਹੈ ਜਿਹੜੀ ਗੱਲ ਦਾ ਰਿਕਾਰਡ ਹੋਵੇ, ਗੱਲ ਦੇਣੀ ਆ ਜੇ ਤੁਹਾਡੇ ਸਾਹਮਣੇ ਧਰ ਸਕੀਏ ਕਿ ਹਾਂ ਜੀ, ਆਹ ਬੰਦਾ ਕਹਿ ਰਿਹਾ। ਪੱਲਿਓਂ ਬਣਾ ਕੇ ਇੱਕ ਵੀ ਗੱਲ ਨਹੀਂ ਕਰਨੀ। ਔਰ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਇਹੋ ਜਿਹੀਆਂ ਵੀਡੀਓ ਵਾਕਿਆ ਹੀ ਕਈ ਵਾਰੀ ਸਾਹਮਣੇ ਆਈਆਂ, ਕਈ ਗੁਰਸਿੱਖ, ਕਈ ਗ੍ਰੰਥੀ ਸਿੱਖ ਸਾਹਮਣੇ ਆਏ ਹੈ, ਕਥਾਵਾਚਕ ਸਾਹਮਣੇ ਆਏ ਹੈ ਕਿ ਜਿਹੜੇ ਕਹਿੰਦੇ ਆ ਕਿ Sukhbir Badal ਨੇ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਨਾਲ ਧੱਕਾ ਕੀਤਾ ਹੋਇਆ, Sukhbir Badal ਨੇ ਉਹਨਾਂ ਦੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਦਿੱਤਾ ਹੋਇਆ। ਜਿਸ ਤਰ੍ਹਾਂ ਕਿ ਅੱਜ ਗੁਰਸਿੱਖ ਦੇਖੋ ਵੀਰੋ ਕਿੰਨੇ ਤੰਗ ਹੈ, ਕਿਸ ਤਰ੍ਹਾਂ ਉਹ ਭੁੱਬਾਂ ਮਾਰ ਕੇ ਰੋਣ ਵੀ ਡਏ ਆ, ਕਿਸ ਤਰ੍ਹਾਂ ਉਹ ਲੋਕਾਂ ਨੂੰ ਕਹਿੰਦੇ ਆ ਕਿ ਇਹਨਾਂ ਕੋਲੋਂ ਬਚ ਜਾਵੋ, ਕਿਸ ਤਰ੍ਹਾਂ ਉਹ ਵੱਡੇ ਖੁਲਾਸੇ ਕਰ ਰਹੇ ਆ। ਹੁਣ ਵੀਰੋ, ਮੈਂ ਨਹੀਂ ਜਾਣਦਾ ਕਿ ਇਹਦੇ ਅੰਦਰ ਕਿੰਨਾ ਸੱਚ ਹੈ ਜਾਂ ਇਹ ਪਲਾਂਟਡ ਹੈਗਾ ਵੈ, ਪਰ ਇਹੋ ਜਿਹੀਆਂ ਵੀਡੀਓ ਥੋੜ੍ਹੀ ਥੋੜ੍ਹੀ ਦੇਰ ਬਾਅਦ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਵੀਰੋ, ਤੁਹਾਨੂੰ ਕੀ ਲੱਗਦਾ ਵੈ ਕਿ ਜਿਹੜੇ Sukhbir Badal ਹੈ, ਬਾਦਲ ਪਰਿਵਾਰ ਹੈ, ਉਹ ਵਾਕਿਆ ਹੀ ਇਹੋ ਜਿਹੇ ਕਾਰ ਕੰਮਾਂ ਦੇ ਵਿੱਚ ਮੁਲੱਵਸ ਹੈ ਸੀ ਜਾਂ ਕਿ ਇਹ ਉਹਨਾਂ ਦੇ ਖਿਲਾਫ ਸਾਜ਼ਿਸ਼ ਹੈਗੀ ਹੈ? ਵੀਰੋ, ਸੀਐਮ ਭਗਵੰਤ ਮਾਨ, ਤੁਹਾਨੂੰ ਪਤਾ ਇਲੈਕਸ਼ਨਾਂ ਦਾ ਦੌਰ ਆਉਣ ਵਾਲਾ ਵੈ, ਇਸ ਕਰਕੇ ਹਰ ਪਾਰਟੀ ਆਪਣੇ ਇਲੈਕਸ਼ਨ ਜਿੱਤਣ ਵਾਸਤੇ ਵੀਰੋ ਤਰ੍ਹਾਂ ਤਰ੍ਹਾਂ ਦੀ ਰਣਨੀਤੀ ਬਣਾਉਂਦੀ ਹੈ। ਹੁਣ ਪਤਾ ਨਹੀਂ ਇਹ ਕੋਈ ਇਲੈਕਸ਼ਨ ਦਾ ਸਟੰਟ ਹੈ, ਇਹਦੇ ਵਿੱਚ ਸੱਚਾਈ ਕਿੰਨੀ ਹੈ। ਵੀਰੋ, ਤੁਹਾਨੂੰ ਕੀ ਲੱਗਦਾ ਵਾ? ਅਗਰ ਕਿਸੇ ਵੀਰ ਦਾ ਬਾਦਲਾਂ ਦੇ ਬਾਰੇ ਕੋਈ ਐਕਸਪੀਰੀਅੰਸ, ਕੋਈ ਤਜਰਬਾ, ਕੁਝ ਪਤਾ ਹੋਵੇ, ਉਹ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਿਓ। ਆਪਣਾ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।